ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰੀ ਰਾਮਟੈਕਸ ਦੀ ਤਿੰਨ ਕੈਟਲੌਗ ਆਈਆਂ ਨੇ ਆਪਣੇ ਕੋਲੇ, ਤਿੰਨ ਸੈੱਟ ਆਏ ਨੇ, ਬਹੁਤ ਸੋਹਣੇ ਨੇ, ਬਹੁਤ ਹੀ ਪਿਆਰੇ ਨੇ। ਇਹ ਵਾਲੀ ਜਿਹੜੀ ਚਿਕਨਕਾਰੀ ਆ, ਆਪਾਂ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਆ। ਇਹਦੇ ਵਿੱਚ ਤਿੰਨ ਕਲਰ ਦੁਬਾਰਾ ਰਿਪੀਟ ਤੋਂ ਆਏ ਨੇ ਤੇ ਜਿੰਨੀ ਵੀ ਕਲੈਕਸ਼ਨ ਦਿਖਾਉਂਗੀ ਸਾਰੀ ਬਹੁਤ ਸੋਹਣੀ ਆਈ ਆ, ਬਹੁਤ ਹੀ ਪਿਆਰੀ ਪਿਓਰ ਕਾਟਨ ਰਹੂਗੀ। ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਭੈਣ ਨੂੰ ਇਹਨਾਂ ਨੂੰ ਲਾਈਨਿੰਗ ਅੰਡਰਸ਼ਰਟ ਲਗਵਾਉਣ ਦੀ ਲੋੜ ਨਹੀਂ ਪਊਗੀ। ਬਿਨਾਂ ਲਾਈਨਿੰਗ ਅੰਡਰਸ਼ਰਟ ਤੋਂ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਬਹੁਤ ਵਧੀਆ ਫੈਬਰਿਕ ਆ ਤੇ 1% ਵੀ ਸਿੰਥੈਟਿਕ ਬੇਸ, ਕਿਉਂਕਿ ਰਾਮਟੈਕਸ ਦੀ ਗੱਲ ਆ ਜਾਵੇ ਜ਼ਿਆਦਾ ਤਾਂ ਫੈਬਰਿਕ ਨੂੰ ਐਕਸਪਲੇਨ ਕਰਨ ਦੀ ਲੋੜ ਪੈਂਦੀ ਹੋਈ ਨਹੀਂ ਹੈਗੀ। ਹਰ ਭੈਣ ਰਾਮਟੈਕਸ ਦੇ ਨਾਂ ਨੂੰ ਜਾਣਦੀ ਹੋਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਤਾਂ ਹੀ ਆਪਣੀਆਂ ਜਿੰਨੀਆਂ ਵੀ ਡੇਲੀ ਹਨਾ ਵੀਡੀਓਜ਼ ਆਉਂਦੀਆਂ ਨੇ ਤੁਹਾਡੇ ਤੱਕ ਪਹੁੰਚਣਗੀਆਂ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਨੇ, ਸਾਨੂੰ ਇਦਾਂ ਦੇ ਸੂਟ ਚਾਹੀਦੇ ਨੇ, ਸਾਨੂੰ ਇਦਾਂ ਦੇ। ਜਿੰਨੀ ਸਾਡੀ ਕਲੈਕਸ਼ਨ ਹੈ ਨਾ, ਅਸੀਂ ਡੇਲੀ ਲੈ ਕੇ ਆਉਂਦੇ ਹਾਂ। ਹਰ ਵੀਕ ਦੇ ਸਾਰੇ ਦਿਨਾਂ ਦੇ ਵਿੱਚ ਸਾਡੀਆਂ ਕਲੈਕਸ਼ਨਾਂ ਆਉਂਦੀਆਂ ਨੇ, ਹਰ ਰੇਂਜ ਦੇ ਉੱਤੇ ਆਉਂਦੀਆਂ ਨੇ ਤੇ ਹਰ ਫੈਬਰਿਕ ਲੈ ਕੇ ਆਉਂਦੇ ਹਾਂ। ਸੋ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਡੇ ਤੱਕ ਸਾਰੀਆਂ ਕਲੈਕਸ਼ਨਾਂ ਸਾਡੀਆਂ ਪਹੁੰਚਣਗੀਆਂ। ਬੈਲ ਦੇ ਆਈਕਨ ਨੂੰ ਪ੍ਰੈਸ ਕਰੋਗੇ, ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਆਪਣਾ ਸ਼ਾਪ ਦਾ ਟਾਈਮਿੰਗ ਉਹੀ ਹੈ ਜੀ, 10 ਤੋਂ 5। ਜਦੋਂ ਵੀ ਤੁਸੀਂ ਆਉਣਾ ਤਾਂ ਤੁਹਾਡਾ ਗੇੜਾ ਨਾ ਲੱਗੇ, ਇੱਕ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਅਟੈਂਡ ਕਰ ਸਕੀਏ ਤੇ ਤੁਹਾਨੂੰ ਵੀ ਗਰਮੀ ਦੇ ਵਿੱਚ ਇੰਨੀ ਦੂਰੋਂ ਮੁੜਨਾ ਨਾ ਪੈ ਜਾਵੇ, ਠੀਕ ਹੈ ਜੀ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਦੀ ਕਲੈਕਸ਼ਨ। ਪਹਿਲਾਂ ਚਿਕਨਕਾਰੀ ਦੇ ਸੈੱਟ ਦਿਖਾ ਰਹੀ ਹਾਂ। ਆ ਲਓ ਜੀ। ਬਹੁਤ ਸੋਹਣੇ ਪੀਸ ਨੇ ਇਹ ਚਿਕਨਕਾਰੀ ਦੇ, ਇੰਨੇ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ। ਇਹਦੀ ਦੁਬਾਰਾ ਹੁਣ ਕੈਟਲੌਗ ਮਿਲ ਨਹੀਂ ਰਹੀ ਹੈਗੀ, ਜਾਣੀ ਕਿ ਇੰਨੀ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਸੀ ਇਹ ਪੀਸ। ਬਹੁਤ ਕਲਰਾਂ ਉੱਪਰ ਆਏ ਸੀ ਤੇ ਤਿੰਨ ਕੀ ਪੀਸ ਰਿਪੀਟ ਆਏ ਨੇ। ਸੋ ਦੇਖ ਸਕਦੇ ਹੋ, ਬਹੁਤ ਪਿਆਰਾ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਸਾਰਾ ਨੋਟ ਦਾ ਕੰਮ ਹੋਇਆ, ਜਿਹੜੀ ਹੱਥੀਂ ਕਢਾਈ ਹੁੰਦੀ ਹੈ ਨਾ, ਉਹ ਸਾਰੀ ਹੋਈ ਹੋਈ ਆ। ਜਿੰਨਾ ਵੀ ਆ ਸਾਰਾ ਕੰਮ ਹੋਇਆ, ਸਾਰਾ ਨੋਟ ਦਾ ਕੰਮ ਹੋਇਆ, ਬਹੁਤ ਹੀ ਪਿਆਰਾ, ਜਿਹੜਾ ਹੱਥ ਦੇ ਨਾਲ ਸਾਰਾ ਵਰਕ ਕੀਤਾ ਹੋਇਆ। ਇੱਕ ਕਹਿ ਨਹੀਂ ਦਿੰਦੇ ਹੈਗੇ ਵੀ ਅਲੱਗ ਜਿਹੀ ਗ੍ਰੇਸ ਦੇ ਸੂਟ ਹੋਣ, ਕੁਝ ਅਲੱਗ ਜਿਹਾ, ਡਿਫਰੈਂਟ ਜਿਹਾ ਤੇ ਸਲੀਕ ਜਿਹਾ, ਜਿਹੜਾ ਪਾਇਆ ਹੋਇਆ ਵੀ ਬੜਾ ਸੋਹਣਾ ਜਿਹਾ ਲੱਗੇ, ਸਰਦਾਰੀ ਜਿਹਾ ਲੱਗੇ, ਉਦਾਂ ਦੀਆਂ ਚੀਜ਼ਾਂ ਨੇ ਇਹ, ਬਹੁਤ ਪਿਆਰੀਆਂ ਤੇ ਬਹੁਤ ਹੀ ਸੋਹਣੀਆਂ, ਠੀਕ ਹੈ। ਪੱਲੇ ਦੇ ਉੱਪਰ ਵੀ ਤੁਹਾਨੂੰ ਲੈਸਿਸ ਵਗੈਰਾ ਦਾ ਸਾਰਾ ਕੰਮ ਮਿਲੂਗਾ। ਇਹਨਾਂ ਦੀ ਜਿਹੜੀ ਬੈਕ ਰਹੂਗੀ ਨਾ, ਉਹ ਇਸ ਤਰ੍ਹਾਂ ਰਹੂਗੀ।
ਇਹਨਾਂ ਦੀ ਜਿਹੜੀ ਬੈਕ ਰਹੂਗੀ, ਪ੍ਰਿੰਟਡ ਰਹੂਗੀ ਤੇ ਜਿਹੜੀਆਂ ਬਾਹਾਂ ਹੋਣਗੀਆਂ, ਉਹ ਵੀ ਸੇਮ ਪ੍ਰਿੰਟਡ ਹੀ ਆਉਣਗੀਆਂ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਆ। ਮੇਨ ਲੁੱਕ ਇਹਨਾਂ ਦੀ ਜਿਹੜੀ ਬਣਨੀ ਆ, ਉਹ ਰੈਡੀ ਹੋਇਆਂ ਤੇ ਬਣਨੀ ਆ, ਠੀਕ ਹੈ ਜੀ। ਨਾਲ ਇਹਨਾਂ ਦੇ ਪਲੇਨ ਬਾਟਮ ਰਹਿਣਗੀਆਂ। ਇਹ ਪਿਸਤਾ ਲਾਈਟ ਜਿਹਾ ਗ੍ਰੀਨੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਆ ਲਓ ਜੀ, ਆਹ ਹੈਗੀ ਪੀਸ ਦੀ ਬਣੇ ਹੋਏ ਦੀ ਲੁੱਕ। ਇਹ ਤੋਂ ਤੁਸੀਂ ਪੀਸ ਦੀ ਬਣੇ ਹੋਏ ਦੀ ਲੁੱਕ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪੀਸ ਰੈਡੀ ਹੋਇਆ ਹੋਇਆ। ਤੇ ਨਾਲ ਇਹਦੇ ਜਿਹੜਾ ਦੁਪੱਟਾ ਮਿਲੂਗਾ, ਉਹ ਵੀ ਬਹੁਤ ਪਿਆਰਾ ਮਿਲੂਗਾ। ਬਹੁਤ ਸੋਹਣੇ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਪਿਆਰੇ ਨੇ। ਦੇਖੋ, ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ, ਪਿਸਤਾ ਗ੍ਰੀਨ, ਲਾਈਟ ਪਿਸਤਾ ਜਿਹਾ ਕਲਰ ਆ ਤੇ ਬਹੁਤ ਹੀ ਪੂਰੇ ਪਿਓਰ ਮੋਡਾਲ ਦੇ ਦੁਪੱਟੇ ਨੇ ਇਹਨਾਂ ਦੇ, ਜਿਹੜੀ ਮਸਲੀਨ ਤੋਂ ਵੀ ਕੁਝ ਪਲੱਸ ਕੁਆਲਿਟੀ ਆ ਜਾਂਦੀ ਹੈ ਨਾ, ਉਹ ਵਾਲੀ ਕੁਆਲਿਟੀ ਆ। ਸਿਰ ਤੇ ਰੁਕਣ ਵਾਲੇ ਨੇ। ਗਰਮੀਆਂ ਦੀ ਸਭ ਤੋਂ ਬੈਸਟ ਕਲੈਕਸ਼ਨ ਆ। ਕਲਰ ਤੇ ਜਿਹੜੀ ਇਹ ਮੈਂ ਲੈ ਕੇ ਆਈ ਆ ਨਾ, ਮਤਲਬ ਕਿ ਸੂਟ, ਗ੍ਰੇਸ ਇਹਨਾਂ ਦੀ ਬਹੁਤ ਜ਼ਿਆਦਾ ਤੇ ਬਣੇ ਹੋਏ ਆ, ਜਿਹੜੀ ਗ੍ਰੇਸ ਹੋਣੀ ਆ, ਉਹ ਤਾਂ ਬਹੁਤ ਹੀ ਡਿਫਰੈਂਟ ਹੋਣੀ ਆ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ। ਆ ਲਓ ਜੀ, ਸੈਕੰਡ ਕਲਰ ਇਹਦੇ ਵਿੱਚ ਚੈੱਕ ਕਰ ਲਓ। ਬਲੈਕ ਕਲਰ ਮਿਲ ਹੈਗਾ ਜੀ, ਵਾਈਟ ਕਲਰ ਇਹਦਾ ਨਹੀਂ ਮਿਲਿਆ ਹੈਗਾ। ਵਾਈਟ ਦੀ ਹਮੇਸ਼ਾ ਹੀ ਡਿਮਾਂਡ ਰਹੀ ਹੈ ਸਾਡੇ ਕੋਲੇ, ਪਰ ਬਲੈਕ ਰਿਪੀਟ ਤੇ ਆ ਚੁੱਕਿਆ। ਜਿਹੜੀਆਂ ਭੈਣਾਂ ਨੂੰ ਬਲੈਕ ਚਾਹੀਦਾ ਹੋਇਆ ਤਾਂ ਬਲੈਕ ਤੁਸੀਂ ਲੈ ਸਕਦੇ ਹੋ। ਸਾਰਾ ਉੱਪਰ ਜਿੰਨਾ ਵੀ ਆ ਤੁਹਾਨੂੰ ਕੰਮ ਦਿੰਦਾ, ਸਾਰਾ ਨਾ ਪੈਚ ਦਾ ਕੰਮ ਲੱਗ ਕੇ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣਾ ਪੀਸ ਆ, ਬਹੁਤ ਹੀ ਪਿਆਰਾ। ਠੀਕ ਹੈ ਜੀ, ਇਹਦੀ ਵੀ ਬੈਕ ਇਸੇ ਤਰ੍ਹਾਂ ਪ੍ਰਿੰਟਡ ਰਹੂਗੀ ਤੇ ਨਾਲ ਇਹਦੇ ਪਲੇਨ ਬਾਟਮ ਰਹੂਗੀ। ਠੀਕ ਹੈ ਜੀ, ਬਹੁਤ ਹੀ ਸੋਹਣਾ, ਬਹੁਤ ਪਿਆਰਾ ਪੀਸ ਆ। ਸੋ ਜਿਹੜੀ ਭੈਣ ਨੂੰ ਵੀ ਜਿਹੜਾ ਵੀ ਪੀਸ ਚਾਹੀਦਾ ਹੋਇਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਹੈਗਾ ਜੀ ਇਹਦਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਚੈੱਕ ਕਰੋ, ਦੁਪੱਟਾ ਵੀ ਬਹੁਤ ਸੋਹਣਾ ਤੇ ਸੂਟ ਵੀ ਬਹੁਤ ਸੋਹਣਾ। ਜਿਹੜੀ ਭੈਣ ਨੂੰ ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ। ਲਓ ਜੀ, ਨੈਕਸਟ ਸ਼ੇਡ। ਇਹ ਸ਼ੇਡ ਯਾਨੀ ਕਿ ਬਹੁਤ ਹੀ ਰੇਅਰ ਆਉਂਦਾ ਵਾ, ਕਿਉਂਕਿ ਡਾਰਕ ਔਰੇਂਜ ਤਾਂ ਆਪਾਂ ਜ਼ਿਆਦਾਤਰ ਲੈ ਹੀ ਲੈਂਦੇ ਆ, ਬਟ ਜਿਹੜਾ ਇਹ ਮਿੱਠਾ ਜਿਹਾ ਔਰੇਂਜ ਸ਼ੇਡ ਆ, ਇਹ ਬਹੁਤ ਘੱਟ ਸੈੱਟਾਂ ਦੇ ਵਿੱਚ ਆਉਂਦਾ, ਯਾਨੀ ਕਿ ਯੂਨੀਕ ਜਿਹਾ ਕਲਰ ਆ ਜਾਂਦਾ ਇਹ। ਤੇ ਦੇਖੋ, ਇਹਦਾ ਕਲਰ ਵੀ ਦੇਖੋ ਤੇ ਇਹਦੀ ਗ੍ਰੇਸ ਵੀ ਦੇਖੋ, ਬਹੁਤ ਪਿਆਰਾ ਸੂਟ ਆ ਇਹ। ਇਹਦੇ ਤੇ ਵੀ ਸਾਰੇ ਤੁਹਾਨੂੰ ਨੋਟ ਵਰਕ ਦਾ ਕੰਮ ਮਿਲੂਗਾ, ਹੈਂਡ ਦੇ ਨਾਲ ਸਾਰਾ ਹੈਂਡ ਦਾ ਕੰਮ ਹੋਇਆ ਹੋਇਆ। ਫਰੰਟ ਲੁੱਕ ਬਿਲਕੁਲ ਚਿਕਨਕਾਰੀ ਦੀ ਰਹੂਗੀ, ਵਿਚਕਾਰ ਦੇ ਵਿੱਚ ਸੂਟ ਦੇ ਸਾਰੇ ਕਿਤੇ ਤੁਹਾਨੂੰ ਨਾ ਸਾਰੀ ਹੈਂਡ ਦੇ ਨਾਲ ਟੱਚਿੰਗ ਮਿਲੂਗੀ। ਬਹੁਤ ਸੋਹਣਾ, ਯਾਨੀ ਕਿ ਅਲੱਗ ਜਿਹੀ ਡਿਫਰੈਂਟ ਜਿਹੀ ਸਰਦਾਰੀ ਜਿਹੀ ਲੁੱਕ ਦੇ ਪੀਸ ਇਹ ਰੈਡੀ ਹੋਏ ਹੋਏ ਨੇ, ਬਹੁਤ ਸੋਹਣੇ। ਇਹਦੇ ਨਾਲ ਸੇਮ ਇਸ ਤਰ੍ਹਾਂ ਬੈਕ ਆਊਗੀ ਇਹਦੀ, ਨਾਲ ਪਲੇਨ ਬਾਟਮ ਆਊਗੀ ਜੀ।
ਇਹਨੂੰ ਕੋਈ ਲਾਈਨਿੰਗ, ਕਈ ਭੈਣਾਂ ਲਾਈਨਿੰਗ ਤੋਂ ਡਰ ਜਾਂਦੀਆਂ, ਲਾਈਨਿੰਗ ਦੀ ਇਹਦੀ ਰਿਕੁਆਇਰ ਨਹੀਂ ਹੈਗੀ। ਬਸ ਤੁਹਾਨੂੰ ਇਹਦਾ ਫਰੰਟ ਪੱਲਾ ਜਿਹੜਾ ਉਹ ਚਿਕਨਕਾਰੀ ਵਾਲਾ, ਤੁਸੀਂ ਜਸਟ ਇਹਦੇ ਫਰੰਟ ਦੇ ਨੀਚੇ ਹੈ ਨਾ ਆਪਣੀ ਲਾਈਨਿੰਗ ਰਿਕੁਆਇਰ ਕਰ ਸਕਦੇ ਹੋ, ਬਾਕੀ ਸਾਰਾ ਸੂਟ ਤੁਹਾਡਾ ਬਿਨਾਂ ਲਾਈਨਿੰਗ ਤੋਂ ਰੈਡੀ ਹੋਊਗਾ। ਠੀਕ ਹੈ ਜੀ। ਲਓ ਜੀ, ਆਹ ਹੈਗੀ ਪੀਸ ਦੀ ਲੁੱਕ। ਪੀਸ ਬਹੁਤ ਵਧੀਆ, ਬਹੁਤ ਪਿਆਰਾ ਵਾ। ਤੇ ਨਾਲ ਇਹਦੇ ਸੇਮ ਹੈਗਾ ਜੀ ਦੁਪੱਟਾ, ਸੇਮ ਦੁਪੱਟਾ ਮਿਲੂਗਾ। ਬਹੁਤ ਸੋਹਣਾ ਪੀਸ ਆ ਤੇ ਰੈਡੀ ਹੋਏ ਪੀਸਾਂ ਦੀ ਗ੍ਰੇਸ ਮੈਂ ਬਾਰ-ਬਾਰ ਕਹਿ ਰਹੀ ਆ, ਜਿਹੜੀ ਇੰਨੀ ਸੋਹਣੇ ਲੱਗ ਰਹੀ ਆ ਸਿਰਫ ਖੁੱਲੇ ਹੋਏ, ਰੈਡੀ ਹੋਏ ਇਹ ਤੋਂ ਵੀ ਕਿਤੇ ਜ਼ਿਆਦਾ ਸੋਹਣੇ ਲੱਗਣੇ ਨੇ। 3 ਨੰਬਰ ਸੂਟ ਰਹੂਗਾ ਜੀ ਇਹ। ਆ ਲਓ, ਜਿਵੇਂ ਇਹ ਵਾਲੇ ਆ ਗਏ ਗਰਲਿਸ਼ ਲੁੱਕ ਦੇ ਸੂਟ। ਠੀਕ ਹੈ ਜੀ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਜਿਵੇਂ ਤੁਸੀਂ ਆਪਣੀ, ਬਹੁਤ ਭੈਣਾਂ ਦੇ ਮੈਸੇਜ ਆ ਰਹੇ ਆ ਜਿਹੜੀਆਂ ਆਪਣੀ ਮੰਮੀ ਲਈ ਹਨਾ, ਵੀ ਜਿਵੇਂ ਮਦਰਸ ਡੇ ਲੰਘ ਕੇ ਹਟਿਆ, ਬਾਹਰੋਂ ਫੋਰਨ ਤੋਂ ਭੈਣਾਂ ਬਹੁਤ ਆਪਣੀਆਂ ਮਦਰਸ ਦੇ ਲਈ, ਆਪਣੀ ਦਾਦੀ ਲਈ, ਆਪਣੀ ਮਾਸੀ ਲਈ ਇਹ ਗਿਫਟ ਦੇ ਤੌਰ ਤੇ ਭੇਜ ਰਹੀਆਂ ਨੇ ਸੂਟ ਲੈ ਲੈ ਕੇ ਵੀ ਬਹੁਤ ਵਧੀਆ ਲੱਗਣ, ਸੋਹਣੇ ਲੱਗਣ ਹਨਾ। ਤੇ ਆਹ ਵਾਲੀ ਚੀਜ਼ ਜਿਹੜੀ ਆਈ ਆ ਬਹੁਤ ਪਿਆਰੀ ਆਈ ਆ। ਤੁਸੀਂ ਜੇ ਆਪਣੀ ਮੰਮੀ ਨੂੰ, ਕਿਸੇ ਮਾਸੀ ਨੂੰ ਦੇਣਾ ਹਨਾ, ਤਾਂ ਬਹੁਤ ਹੀ ਜਾਣੀ ਕਿ ਆਪਦੇ ਕਿਸੇ ਜਿਹਨੂੰ ਆਪਾਂ ਬਹੁਤ ਜ਼ਿਆਦਾ ਪਿਆਰ ਕਰਦੇ ਹੋਈਏ ਵੀ ਖਾਸ ਆਪਣੇ ਲਈ, ਉਹਨਾਂ ਲਈ ਇਹ ਗਿਫਟ ਦੇ ਰੂਪ 'ਚ ਵੀ ਜੇ ਤੁਸੀਂ ਸੂਟ ਦੇਣੇ ਆ ਤਾਂ ਪਾਏ ਹੋਏ ਵੀ ਉਹ ਯਾਦ ਕਰਨ। ਬਹੁਤ ਸੋਹਣੀ ਚੀਜ਼ ਬਣ ਕੇ ਆਈ ਹੋਈ ਆ ਇਹ। ਇਹ ਰਾਮਟੈਕਸ ਦੀ ਕ੍ਰੀਏਸ਼ਨ ਹੀ ਆ ਸਾਰੀ। ਇਸ ਤਰ੍ਹਾਂ ਇਹਦੇ ਵਿੱਚ ਪਿੰਟੈਕਸ ਦਾ ਕੰਮ ਰਹੂਗਾ। ਇਹ ਜਿਹੜੀਆਂ ਪਿੰਟੈਕਸ ਲੱਗੀਆਂ ਨੇ ਨਾ, ਹੁਣ ਇਹ ਤੁਹਾਨੂੰ ਐਂ ਲੱਗੂਗਾ ਵੀ ਸ਼ਾਇਦ ਇਹਦੇ ਵਿੱਚ ਗਲੀਆਂ ਜਿਹੀਆਂ ਹੋਣਗੀਆਂ, ਨੀਚੇ ਲਾਈਨਿੰਗ ਲਗਵਾਉਣ ਦੀ ਲੋੜ ਰਹੂਗੀ, ਬਟ ਇਹਦੇ ਨੀਚੇ ਕੋਈ ਲਾਈਨਿੰਗ ਦੀ ਨੀਡ ਨਹੀਂ। ਇਹਨਾਂ ਨੇ ਅਲੱਗ ਤੋਂ ਇਸ ਤਰ੍ਹਾਂ ਕੱਪੜਾ ਪੱਟੀ ਲਾਈ ਹੋਈ ਹੈ ਇਹਦੇ ਨੀਚੇ। ਕਿਸੇ ਤਰ੍ਹਾਂ ਦੀ 1% ਵੀ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ ਕੱਪੜੇ ਨੂੰ। ਇੰਨਾ ਸੋਹਣਾ, ਇੰਨਾ ਹੌਲਾ ਜਿਹਾ, ਲਾਈਟ weight ਜਿਹਾ ਕਾਟਨ ਦਾ ਫੈਬਰਿਕ ਆ, ਬਹੁਤ ਪਿਆਰਾ। ਇਸ ਤਰ੍ਹਾਂ ਰਹੂਗਾ ਇਹਦੇ ਘੇਰੇ ਦੇ ਉੱਪਰ ਡਿਜ਼ਾਈਨ, ਬਹੁਤ ਪਿਆਰਾ। ਰਾਮਟੈਕਸ ਦੀ ਸਪੈਸ਼ਲ ਤੁਹਾਨੂੰ ਟੈਗਿੰਗ ਮਿਲੂਗੀ। ਸਾਰੇ ਓਰੀਜਨਲ ਪੀਸ ਨੇ ਜੀ। ਨਾਲ ਇਹਦੇ ਬਹੁਤ ਹੀ ਡਿਫਰੈਂਟ ਜਿਹਾ ਦੁਪੱਟਾ, ਡਿਫਰੈਂਟ ਦੁਪੱਟਾ, ਕਿਉਂਕਿ ਦੁਪੱਟੇ ਦੇ ਨਾਲ ਹੀ ਸੂਟ ਦੀ ਗ੍ਰੇਸ ਹੁੰਦੀ ਆ ਤੇ ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਬਣਿਆ ਹੋਇਆ। ਲਓ ਜੀ, ਇਦਾਂ ਹੈਗੀ ਇਹਦੇ ਦੁਪੱਟੇ ਦੀ ਲੁੱਕ, ਬਹੁਤ ਸੋਹਣੀ, ਬਹੁਤ ਪਿਆਰੀ। ਜਿਵੇਂ ਮਰਜ਼ੀ ਤੁਸੀਂ ਹਨਾ ਇਹਦੀ ਬੁੱਕਲ ਮਾਰੋ। ਮੇਨ ਕੀ ਹੁੰਦਾ ਵਾ ਵੀ ਸਿਰ ਤੇ ਰੁਕਣ ਵਾਲਾ ਹੋਵੇ, ਵਧੀਆ ਬੁੱਕਲ ਵੱਜੇ। ਸੋ ਜਿਵੇਂ ਮਰਜ਼ੀ ਤੁਸੀਂ ਇਹਨੂੰ ਦੁਪੱਟੇ ਨੂੰ ਲੈ ਸਕਦੇ ਹੋ। ਇੰਨਾ ਸੋਹਣਾ ਵਾ, ਇੰਨਾ ਪਿਆਰਾ ਦੁਪੱਟਾ ਵਾ ਤੇ ਨਾਲ ਇਹਦੇ ਸਾਰੇ ਪਿੰਟੈਕਸ ਦਾ ਕੰਮ ਹੋਇਆ ਹੋਇਆ। ਸਾਰੇ ਦੁਪੱਟੇ 'ਚ ਪਿੰਟੈਕਸ ਦਾ ਕੰਮ ਹੋਇਆ, ਸਾਰੀ ਉਸੇ ਤਰ੍ਹਾਂ ਫਲਾਵਰ ਪ੍ਰਿੰਟਿੰਗ ਬਣੀ ਆ ਜਿਵੇਂ ਸ਼ਰਟ ਦੇ ਉੱਪਰ ਬਣੀ ਆ। ਬਹੁਤ ਸੋਹਣੀ ਗ੍ਰੇਸ ਆ ਦੁਪੱਟੇ ਦੀ। ਸੋ ਜਿਹੜੀਆਂ ਭੈਣਾਂ ਇਦਾਂ ਦੇ ਸੂਟ ਲਾਈਕ ਕਰਦੀਆਂ ਨੇ ਤਾਂ ਤੁਸੀਂ ਫਟਾਫਟ ਆਰਡਰ ਦਿਓ। ਨਾਲ ਫੋਰ ਸਾਈਡ ਬਹੁਤ ਸੋਹਣੀ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਆ ਦੁਪੱਟੇ ਨੂੰ। ਠੀਕ ਹੈ ਜੀ। ਸੋ ਫਟਾਫਟ ਕਰ ਲਓ ਆਰਡਰ ਜਿਨ੍ਹਾਂ ਨੂੰ ਇਹ ਵਾਲੀਆਂ ਚੀਜ਼ਾਂ ਚਾਹੀਦੀਆਂ ਸੀਗੀਆਂ। ਨੰਬਰ ਹੈਗਾ ਜੀ 4, 4 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਸੇਮ ਤਿੰਨ ਕਲਰ ਆਏ ਨੇ ਆਪਣੇ ਕੋਲ।
ਤਿੰਨੇ ਹੀ ਕਲਰ ਇਹਦੇ ਬਹੁਤ ਹੀ ਪਿਆਰੇ ਆਏ ਨੇ, ਬਹੁਤ ਸੋਹਣੇ ਆਏ ਨੇ। ਆ ਲਓ ਜੀ, ਨੈਕਸਟ ਕਲਰ ਇਹਦਾ ਲਾਈਟ ਜਿਹਾ ਪਰਪਲ ਸ਼ੇਡ ਦੇਖੋ, ਇਹ ਵੀ ਕਿੰਨਾ ਪਿਆਰਾ, ਕਿੰਨਾ ਸੋਹਣਾ। ਸੇਮ ਇਸੇ ਤਰ੍ਹਾਂ ਇਹਨੇ ਬਣ ਕੇ ਰੈਡੀ ਹੋਣਾ। ਠੀਕ ਹੈ ਜੀ। ਨੰਬਰ ਰਹੂਗਾ ਜੀ 5, 5 ਨੰਬਰ ਸੂਟ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਤੇ ਨੈਕਸਟ ਹੈਗਾ ਜੀ ਇਹਦੇ ਵਿੱਚ ਆ ਲਓ ਜੀ, ਲਾਈਟ ਜਿਹਾ ਸਕਾਈ ਬਲੂ ਕਲਰ, ਬਿਲਕੁਲ ਹੀ ਲਾਈਟ ਜਿਹਾ, ਮਿੱਠੇ ਜਿਹੇ ਇੰਗਲਿਸ਼ ਜਿਹੇ ਚਾਰਟ ਆਏ ਨੇ ਇਹਦੇ ਵਿੱਚ, ਨਾ ਜ਼ਿਆਦਾ ਡਾਰਕ ਨਾ ਜ਼ਿਆਦਾ ਲਾਈਟ, ਮਤਲਬ ਕਿ ਜਿੱਦਾਂ ਦੇ ਇਨਸਾਨ ਲਈ ਬਣੇ ਉਦਾਂ ਦੇ ਸਮਝੋ। ਜਿਵੇਂ ਆਪਣੀ ਮੰਮੀ ਦਾਦੀ ਦੇ ਲਈ ਆਪਾਂ ਇਹ ਜੇ ਸੂਟ ਲੈਣੇ ਹੋਣ, ਮੰਮੀ ਲਈ, ਮਾਸੀ ਲਈ, ਤਾਂ ਉਦਾਂ ਦੇ ਕਲਰਸ ਨੇ, ਉਦਾਂ ਦੀ ਕ੍ਰੀਏਸ਼ਨ ਹੋਈ ਆ। ਬਹੁਤ ਸੋਹਣੇ ਪੀਸ ਨੇ, ਬਹੁਤ ਹੀ ਪਿਆਰੇ। ਤੇ ਨਾਲ ਦੁਪੱਟੇ ਤਾਂ ਇੰਨੇ ਜ਼ਿਆਦਾ ਸਕੂਨ, ਇੰਨੇ ਸੌਫਟ ਵਾਲੇ ਨੇ, ਯਾਨੀ ਕਿ ਜਿੱਦਾਂ ਦੇ ਤੁਸੀਂ ਕਹੋ ਕਿ ਉਹ ਭਾਲਦੀਆਂ ਹੋਣਗੀਆਂ। ਮੇਨ ਉਹਨਾਂ ਨੂੰ ਇਹੀ ਹੁੰਦਾ ਵੀ ਸਿਰ ਤੇ ਰੁਕੇ ਵਧੀਆ, ਬੁੱਕਲ ਵਗੈਰਾ ਦੁਪੱਟੇ ਦੀ ਵਾਦੀ। ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਆ, ਕਲਰ ਤਾਂ ਹੈਗੇ ਬਹੁਤ ਸੋਹਣੇ ਨੇ। ਤਿੰਨ ਕਲਰ ਨੇ ਇਹਦੇ ਵੀ। 6 ਨੰਬਰ ਰਹੂਗਾ ਜੀ ਇਹ ਵਾਲਾ ਸੂਟ। ਲਓ ਜੀ, ਜਿਹੜੀ ਇਹ ਵਾਲੀ ਕ੍ਰੀਏਸ਼ਨ ਦਿਖਾਉਣ ਲੱਗੀ ਆ, ਇਹ ਚਾਹੇ ਤੁਸੀਂ ਕਿਸੇ ਵੀ ਏਜ ਦੇ ਵਿੱਚ ਪਾ ਸਕਦੇ ਹੋ, ਚਾਹੇ ਤੁਸੀਂ ਯੰਗ ਹੋ, ਚਾਹੇ ਮੀਡੀਅਮ ਏਜ 'ਚੋਂ, ਚਾਹੇ ਓਲਡ ਏਜ 'ਚੋਂ। ਜੇ ਤੁਸੀਂ ਇਸ ਤਰ੍ਹਾਂ ਦੇ ਵਧੀਆ ਸੋਹਣੇ ਜਿਹੇ ਕਲਰ, ਬ੍ਰਾਈਟ ਜਿਹੇ ਕਲਰ ਲਾਈਕ ਕਰਦੇ ਹੋ ਤਾਂ ਕਿਸੇ ਵੀ ਏਜ 'ਚ ਇਹਨੂੰ ਵੀਅਰ ਕਰ ਸਕਦੇ ਹੋ। ਆ ਲਓ, ਇਹ ਮਹਿੰਦੀਆ ਟੋਨ ਦੇ ਉੱਪਰ ਆ ਇਹ ਸਾਰੀ ਵੀ। ਇਹ ਵੀ ਬਹੁਤ ਸੋਹਣਾ ਸੁਪੀਰੀਅਰ ਗੀਜ਼ਾ ਕਾਟਨ ਦਾ ਬੇਸ ਲੱਗਿਆ ਹੋਇਆ। ਇਹਨੂੰ ਵੀ 1% ਵੀ ਲਾਈਨਿੰਗ ਅੰਡਰਸ਼ਰਟ ਦੀ ਰਿਕੁਆਇਰ ਨਹੀਂ ਰਹੂਗੀ। ਪੂਰਾ ਸੌਫਟ ਵਾਲੀ ਕਾਟਨ ਆ, ਗੀਜ਼ਾ ਕਾਟਨ ਪੂਰੀ ਸੁਪੀਰੀਅਰ ਹੁੰਦੀ ਹੈ ਜੀ। ਬਹੁਤ ਸੋਹਣਾ ਸਾਰਾ ਕੰਮ ਹੋਇਆ ਗਲੇ ਦੇ ਉੱਪਰ ਤੇ ਬਹੁਤ ਸੋਹਣਾ ਇਹਦਾ ਪੱਲਾ ਰੈਡੀ ਹੋਇਆ ਹੋਇਆ। ਠੀਕ ਹੈ ਜੀ। ਨਾਲ ਇਹਨਾਂ ਦੇ ਜਿਹੜੇ ਦੁਪੱਟੇ ਮਿਲਣਗੇ, ਚਨੂਨ ਦੇ ਆਉਣਗੇ। ਇਹਨਾਂ ਦੇ ਨਾਲ ਜਿਹੜਾ ਦੁਪੱਟਾ ਆਊਗਾ ਨਾ, ਉਹ ਚਨੂਨ ਦਾ ਆਊਗਾ, ਪਿਓਰ ਚਨੂਨ ਦਾ। ਜਿਹੜਾ ਕੱਲਾ ਕਹਿ ਦਈਏ ਕਿ 1200 1500 ਦੇ ਕੱਲੇ ਦੁਪੱਟੇ, ਲਾਈਟ weight ਬਿਲਕੁਲ ਪਿਓਰ ਵਾਲੇ ਦੁਪੱਟੇ ਲੱਗੇ ਹੋਏ ਨੇ। ਲਓ ਜੀ, ਬਹੁਤ ਸੋਹਣਾ ਦੁਪੱਟਾ, ਫੋਰ ਸਾਈਡ ਲੈਸ ਦਿੱਤੀ ਹੋਈ ਆ ਸਾਰੇ ਕਿਤੇ, ਬਹੁਤ ਸੋਹਣੀ ਜਾਣੀ ਕਿ ਕ੍ਰੀਏਸ਼ਨ ਕੀਤੀ ਹੋਈ ਆ। ਨੰਬਰ ਰਹੂਗਾ ਜੀ 7, 7 ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਮਿਲਣਗੇ। ਇਹ ਹੈਗਾ ਰਾਇਲ ਬਲੂ ਕਲਰ। ਇਹ ਕਲਰ ਵੀ ਬਹੁਤ ਰੇਅਰ ਆਉਂਦਾ। Dark blue, navy blue, light blue ਤਾਂ ਆਉਂਦੇ ਹੀ ਆਉਂਦੇ ਨੇ। ਇਹ ਵਾਲਾ ਕਲਰ ਬਹੁਤ ਰੇਅਰ ਆਉਂਦਾ, ਜਿਹੜਾ ਰਾਇਲ ਬਲੂ ਜਿਹਾ ਕਲਰ ਆ ਜਾਂਦਾ। ਆ ਲਓ, ਪਲੇਨ ਬਾਟਮ ਲੱਗੀਆਂ ਹੋਈਆਂ ਨੇ ਇਹਨਾਂ ਦੇ ਨਾਲ ਤੇ ਸ਼ਰਟਾਂ ਇਹਨਾਂ ਦੀਆਂ ਪ੍ਰਿੰਟਡ ਨੇ। ਇਸ ਤਰ੍ਹਾਂ ਪਲੇਨ ਬਾਟਮ ਨੇ ਨਾਲ ਇਹਨਾਂ ਦੇ। ਠੀਕ ਹੈ ਜੀ। ਨੰਬਰ ਹੈਗਾ ਜੀ 8, ਸੇਮ ਰਹੂਗਾ, ਪਿਓਰ ਚਨੂਨ ਦਾ ਹੀ ਦੁਪੱਟਾ ਇਹਨਾਂ ਨਾਲ।
ਲਓ, ਨੈਕਸਟ ਕਲਰ ਦੇਖ ਲਓ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਲਓ। ਸਾਰਾ ਜਿੰਨਾ ਵੀ ਪੱਲੇ ਤੇ ਦੇਖੋਗੇ, ਸਾਰਾ ਹੈਂਡ ਦੇ ਨਾਲ ਨਾ ਨੋਟ ਵਰਕ ਦਾ ਕੰਮ ਹੋਇਆ ਸਾਰੇ ਪੱਲੇ ਦੇ ਉੱਪਰ, ਤੇ ਇਹਦੇ ਗਲਾ ਜਿਹੜਾ ਬਣਿਆ ਉਹਦੇ ਉੱਪਰ ਵੀ ਸੇਮ ਕੰਮ ਹੋਇਆ ਹੋਇਆ। ਹਾਂ ਲਓ, ਇਹਦੇ ਗਲੇ ਦੇ ਉੱਪਰ ਵੀ ਸੇਮ ਹੈਂਡ ਦੇ ਨਾਲ ਸਾਰਾ ਕੰਮ ਕੀਤਾ ਹੋਇਆ। ਇਹ ਵੀ ਕਲਰ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ, ਯਾਨੀ ਕਿ ਹਰ ਸੈੱਟ ਦੇ ਵਿੱਚੋਂ ਪਹਿਲਾਂ ਕਲਰ ਸਭ ਤੋਂ ਪਹਿਲਾਂ ਚੁਆਇਸ ਹੁੰਦੀ ਹੈ ਇਹ ਵਾਲੇ ਕਲਰਾਂ ਜਿਹੜੇ ਰੇਅਰ ਆਉਂਦੇ ਨੇ। ਨਾਲ ਇਹਦੇ ਵੀ ਸੇਮ ਚਨੂਨ ਦਾ ਦੁਪੱਟਾ ਮਿਲੂਗਾ ਤੁਹਾਨੂੰ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ। ਸੋ ਇਹ ਸੀਗੀ ਸਾਡੀ ਅੱਜ ਦੀ ਕਲੈਕਸ਼ਨ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਲਿਓ ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਤੇ ਜਿਹੜੀਆਂ ਭੈਣਾਂ ਫੋਰਨ 'ਚ ਬੈਠੀਆਂ ਨੇ, ਕਈ ਵਾਰੀ ਟਾਈਮਿੰਗ ਦੀ ਅਪਸੈਟ ਕਰਕੇ ਉਹਨਾਂ ਦੀਆਂ ਕਾਲਸ ਅਟੈਂਡ ਨਹੀਂ ਹੋ ਪਾਉਂਦੀਆਂ, ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਭੈਣ ਬਣ ਕੇ ਵੌਇਸ ਮੈਸੇਜ ਵਗੈਰਾ ਜਾਂ ਟੈਕਸਟ ਮੈਸੇਜ, ਜਿੱਦਾਂ ਦਾ ਵੀ ਤੁਹਾਨੂੰ ਈਜ਼ੀ ਲੱਗਦਾ ਕਰ ਸਕਦੇ ਹੋ। ਫਿਰ ਉਹਨਾਂ ਦਾ ਇਹ ਕੁਐਸਚਨ ਹੁੰਦਾ, ਤੁਸੀਂ ਪੇਮੈਂਟ ਕਿਵੇਂ ਲੈਂਦੇ ਹੋ? ਪੇਮੈਂਟ ਜਿਵੇਂ ਤੁਹਾਨੂੰ ਈਜ਼ੀ ਲੱਗਦੀ ਆ, ਚਾਹੇ ਤੁਸੀਂ ਬੈਂਕ ਟ੍ਰਾਂਸਫਰ ਕਰ ਸਕਦੇ ਹੋ, ਵੈਸਟਰਨ ਯੂਨੀਅਨ ਕਰ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਈਜ਼ੀ ਲੱਗਦਾ ਤੁਸੀਂ ਉਸੇ ਤਰ੍ਹਾਂ ਆਪਣਾ ਪੇਮੈਂਟ ਮੋਡ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਆ ਫਿਰ ਨਵੀਂ ਵੀਡੀਓ ਦੇ ਨਾਲ, ਨਵੇਂ ਹੋਰ ਸੋਹਣੇ ਜਿਹੇ ਸੂਟ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਲੈ ਕੇ ਆਉਂਦੇ ਆ ਜੀ ਹੋਰ ਨਿਊ ਜਿਹੇ ਸੂਟ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।